ਕੋਠੇ ਮਾਹਲਾ ਸਿੰਘ ਵਾਲਾ ਵਿਖੇ ਲਗਭਗ 100 ਏਕੜ ਦੇ ਕਰੀਬ ਕਣਕ ਨੂੰ ਲੱਗੀ ਅੱਗ। ਪਿੰਡ ਵਾਸੀਆਂ ਵੱਲੋਂ ਬੜੀ ਹੀ ਮਿਹਨਤ ਦੇ ਨਾਲ ਅੱਗ ਤੇ ਪਾਇਆ ਕਾਬੂ। ਜਾਣਕਾਰੀ ਅਨੁਸਾਰ ਜੈਤੋ ਦੇ ਨਜ਼ਦੀਕੀ ਪੈਂਦੇ ਪਿੰਡ ਕੋਠੇ ਮਾਹਲਾ ਸਿੰਘ ਵਾਲਾ ਵਿਖੇ ਅੱਜ ਦੇਰ ਸ਼ਾਮ ਲਗਭਗ 3:30 ਵਜੇ ਦੇ ਕਰੀਬ 100 ਏਕੜ ਦੇ ਕਰੀਬ ਕਣਕ ਨੂੰ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਕੋਈ ਪਤਾ ਨਹੀਂ ਲੱਗ ਸਕਿਆ, ਪਰ ਕਣਕ 100 ਏਕੜ ਦੇ ਖੇਤਾਂ ਵਿੱਚ ਲੱਗ ਗਈ, ਜਿਹਦੇ ਚੱਲਦਿਆਂ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਅਤੇ ਨਾਲ ਦੀ ਨਾਲ ਹੀ ਪਿੰਡ ਵਾਸੀ ਲਗਭਗ 7 ਦੇ ਕਰੀਬ ਪਿੰਡਾਂ ਦੇ ਲੋਕ ਇਕੱਤਰ ਹੋਏ ਅਤੇ ਉਹਨਾਂ ਵੱਲੋਂ ਅੱਗ ਤੇ ਕਾਬੂ ਪਾਇਆ। ਆਓ ਸੁਣਦੇ ਹਾਂ ਕੀ ਕਹਿਣਾ ਹੈ।
ਜਸਵਿੰਦਰ ਸਿੰਘ ਜੀ।
ਅੱਛਾ, ਇਹ ਪੂਰਾ ਕੀ ਮਾਮਲਾ ਹੋਇਆ ਜੀ, ਕਿਵੇਂ ਹੋਇਆ?
ਮਾਮਲਾ ਜੀ ਅਚਨਚੇਤ ਜਿਹੜੀ ਹੈਗੀ ਅੱਗ ਲੱਗ ਗਈ।
ਅੱਛਾ।
ਪਤਾ ਨਹੀਂ ਲੱਗਿਆ ਵੀ ਕਿਸ ਕਾਰਨ ਲੱਗੀ ਹੈ, ਕੋਈ ਚੰਗਾੜੀ ਤੋਂ ਲੱਗੀ ਹੈ ਜਾਂ ਕਿਸ ਤਰ੍ਹਾਂ ਦੀ ਲੱਗੀ ਹੈ, ਇਹ ਕਿਸੇ ਨੂੰ ਨਹੀਂ ਅਜੇ ਤੱਕ ਪਤਾ ਲੱਗਿਆ। ਪਰੰਤੂ ਜਦੋਂ ਅੱਗ ਲੱਗ ਗਈ ਪਿੰਡ ਨੂੰ, ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਹੋਕਾ ਦਿੱਤਾ ਗਿਆ। ਸੋ ਪਿੰਡ ਦੇ ਬੰਦਿਆਂ ਨੇ ਤਾਂ ਆਉਣਾ ਹੀ ਆਉਣਾ ਸੀਗਾ। ਲਾਗਲੇ ਪਿੰਡ ਵੀ ਜਿਹੜੇ ਸੀਗੇ, ਕੋਠੇ ਕੇਹਰ ਸਿੰਘ ਵਾਲੇ, ਜੈਤੋ ਤੋਂ, ਨਿਆਮੀ ਵਾਲੇ ਤੋਂ, ਝੱਖੜ ਵਾਲੇ ਤੋਂ ਤੇ ਦਲ ਸਿੰਘ ਵਾਲੇ ਤੋਂ ਸਾਰੇ ਜ਼ਿਮੀਂਦਾਰ ਭਰਾ ਟਰੈਕਟਰ ਲੈ ਕੇ ਪਹੁੰਚੇ, ਜਿਸ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਕ ਆਈ ਸੀਗੀ। ਸੋ ਜਿਹੜੀ ਗੱਡੀ ਆਈ ਸੀ ਉਹ ਨਾ ਮਾਤਰੀ ਸੀ। ਗੱਡੀ ਨੇ ਕੋਈ ਵੀ ਮਤਲਬ ਅੱਗ ਤੇ ਕੰਟਰੋਲ ਨਹੀਂ ਕੀਤਾ। ਪਹਿਲੇ ਨੰਬਰ ਤੇ ਤਾਂ ਪਾਣੀ ਅੱਧੀ ਟੈਂਕੀ ਭਰ ਕੇ ਲੈ ਕੇ ਆਈ ਸੀ, ਬਾਕੀ ਜਿਹੜਾ ਪਾਣੀ ਇੱਥੋਂ ਭਰਨ ਦਾ ਵੀ ਕੋਈ ਯੋਗ ਪ੍ਰਬੰਧ ਨਹੀਂ ਕੀਤਾ ਉਹਨਾਂ ਨੇ। ਤੇ ਸਰਕਾਰ ਨੂੰ ਬੇਨਤੀ ਹੈ ਕਿ ਇਹੋ ਜਿਹੇ ਅੱਗੇ ਵਾਲੇ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਸਰਕਾਰ ਨੂੰ ਵੱਧ ਤੋਂ ਵੱਧ ਫਾਇਰ ਬ੍ਰਿਗੇਡ ਪ੍ਰੋਵਾਈਡ ਕਰਨੇ ਚਾਹੀਦੇ ਹੈ। ਫਾਇਰ ਬ੍ਰਿਗੇਡਾਂ ਦੇ ਵਿੱਚ ਵੀ ਪਤਾ ਲੱਗਿਆ ਹੈ ਕਿ ਮੁਲਾਜ਼ਮਾਂ ਦੀ ਬਹੁਤ ਘਾਟ ਹੈ। ਉਹਨਾਂ ਕੋਲ ਕਿਸੇ ਕੋਲੇ ਡਰਾਈਵਰ ਨਹੀਂ, ਕਿਸੇ ਕੋਲੇ ਫਾਇਰਮੈਨ ਨਹੀਂ ਹੈਗਾ। ਸੋ ਸਰਕਾਰ ਨੂੰ ਬੇਨਤੀ ਹੈ ਕਿ ਜਿਹੜੇ ਇਹ ਕੋਠੇ ਮਾਹਲਾ ਸਿੰਘ ਵਾਲਿਆਂ ਦੇ ਵਿੱਚ ਕਣਕ ਦਾ ਨੁਕਸਾਨ ਹੋਇਆ, 10-12 ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਘੱਟੋ ਘੱਟ 70-80 ਕਿੱਲੇ 90 ਕਿੱਲੇ ਵਾਂਗੂ ਹੀ ਨੁਕਸਾਨ ਹੋਇਆ। ਸੋ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਯੋਗ ਮੁਆਵਜ਼ਾ ਬਣਦਾ ਹੈ ਉਹ ਸਰਕਾਰ ਵੱਲੋਂ ਜ਼ਿਮੀਂਦਾਰਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਅੱਗੇ ਤੋਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਫਾਇਰ ਬ੍ਰਿਗੇਡਾਂ ਦਾ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਤਾਂ ਜੋ ਇਹ ਜਿਹੇ ਘਟਨਾਕ੍ਰਮ ਤੋਂ ਆਪਾਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਕਿੰਨੇ ਕਿੱਲੇ ਤੁਹਾਡੀ ਪੈਲੀ ਸੀ ਜਿਹੜੀ ਕਣਕ ਦੀ ਫਸਲ?
6.5 ਕਿੱਲੇ ਸੀ ਜੀ, ਘਰ ਦੀ ਵਾਹਣ ਸੀਗਾ, ਇਹੀ ਖਾਣ ਨੂੰ ਕਣਕ ਸੀ, ਹੋਰ ਕਿਤੇ ਇੱਕ ਕੋਰਾ ਵੀ ਨਹੀਂ ਕੱਢਿਆ ਸੀਗਾ ਹਾਂ,
ਜੀ। ਇਹ ਕਦੋਂ ਕੁ ਲੱਗੀ ਤੇ ਕੀ ਕਾਰਨ ਤੁਹਾਡੇ ਮੁਤਾਬਕ?
ਅਸੀਂ ਤਾਂ ਜੀ ਘਰੇ ਬੈਠੇ ਚਾਹ ਪੀ ਜਾਂਦੇ ਸੀ, ਸਾਨੂੰ ਤਾਂ ਫੋਨ ਗਏ ਆ ਵੀ ਤੁਹਾਡੇ ਖੇਤਾਂ ਨੂੰ ਅੱਗ ਪੈ ਗਈ ਆ ਤੇ ਆ ਜਾਓ ਜੇ, ਭੱਜ ਕੇ ਆਈਦਾ ਜੀ।
ਅੱਛਾ, ਕੋਈ ਕਾਰਨ ਦਾ ਨਹੀਂ ਪਤਾ ਲੱਗਿਆ ਜਾਂ ਕੋਈ?
ਨਾ ਜੀ ਨਾ, ਜਦੋਂ ਨੂੰ ਅਸੀਂ ਆਏ ਉਦੋਂ ਤਾਂ 50 ਕਿੱਲਿਆਂ 'ਚ ਅੱਗ ਫਿਰ ਗਈ ਸੀ, ਜਦੋਂ ਤਾਂ ਅਸੀਂ ਭੱਜ ਕੇ ਆਏ ਹਾਂ।
ਅੱਛਾ, ਫਿਰ ਅੱਗ ਤੇ ਕਾਬੂ ਕਿਵੇਂ ਪਾਇਆ ਗਿਆ ਜੀ?
ਕਾਬੂ ਤਾਂ ਜੀ ਆ ਭਰਾਵਾਂ ਨੇ ਪਾਇਆ ਜਿੰਨਾ ਕੁ ਪਾਇਆ, ਕੋਈ ਟਰੈਕਟਰ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਕੋਈ ਕਹੀਆਂ ਲੈ ਕੇ ਆਇਆ, ਜਿਵੇਂ ਵੀ ਹੋਇਆ ਉਨਾ ਹੀ ਜਾਨ ਤੋਂ ਬੇਪਰਵਾਹ ਹੋ ਕੇ ਅੱਗ ਤੇ ਕਾਬੂ ਪਾਇਆ ਗਿਆ।
ਪਿੰਡ ਨਿਆਮੀ ਵਾਲਾ ਆ ਗਿਆ, ਸਰਾਮਾ ਆ ਗਿਆ, ਬਹਿਵਲ ਆ ਗਿਆ, ਦਲਸੋਂ ਵਾਲਾ ਆ ਗਿਆ, ਜਿੱਤ ਗਿੱਲ ਆ ਗਿਆ, ਗੁਰੂ ਕੀ ਢਾਬ ਆ ਗਈ, ਤੇ ਜਿੰਨੇ ਆ ਸਾਰੇ ਰਲ ਮਿਲ ਕੇ ਭਰਾਵਾਂ ਨੇ ਅੱਗ ਬੁਝਾਈ ਆ।
ਵਾਲਾ ਵੀ ਆਇਆ, 10 ਵਾਲਾ ਵੀ ਆਇਆ। ਹਾਂ, ਸਾਰੇ ਪਿੰਡ ਆ ਗਏ ਅੱਗ।
ਊਂ ਕਾਬੂ ਪੈਂਦਾ ਹੀ ਨਹੀਂ ਸੀ ਜੀ, ਇਹ ਨਹੀਂ ਪਤਾ 10 ਪਿੰਡਾਂ 'ਚ ਜਾ ਵੜਦੀ।
ਅੱਛਾ, ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵਗੈਰਾ ਵੀ ਆਈਆਂ ਸੀਗੀਆਂ ਜੀ?
ਆਈ ਸੀ ਜੀ, ਆਈ ਸੀ। ਉਹ ਜਦੋਂ ਆਈ, ਉਹਨੂੰ ਜਿੰਨਾ ਕੁ ਜ਼ੋਰ ਲੱਗਿਆ ਲਾਇਆ, ਉਦੋਂ ਨੂੰ ਪਾਣੀ ਮੁੱਕ ਗਿਆ। ਜਦੋਂ ਨੂੰ ਗਾਂਹ ਪਾਣੀ ਨਾ ਮਿਲਿਆ, ਉਦੋਂ ਨੂੰ ਤਾਂ ਫਿਰ ਲੋਕਾਂ ਨੇ ਟਰੈਕਟਰਾਂ ਟੱਪਿਆਂ ਨਾਲ ਹੀ ਰੋਕੇ।
ਇੱਕ ਗੱਡੀ ਆਈ ਸੀ ਇਕੱਲੀ ਜੀ?
ਇੱਕੋ ਹੀ ਆਈ ਸੀ ਜੀ, ਇੱਕੋ ਹੀ ਆਈ ਸੀ, ਹੋਰ ਨਹੀਂ ਕੁਛ ਆਇਆ।
ਕੋਈ ਪ੍ਰਸ਼ਾਸਨ ਦੇ ਹੋਰ ਅਧਿਕਾਰੀ ਵੀ ਪਹੁੰਚੇ ਸੀ ਜੀ ਇੱਥੇ?
ਨਾ ਜੀ, ਹੋਰ ਇੱਥੇ ਕੋਈ ਨਹੀਂ ਵੇਖਿਆ ਸੀ ਤਾਂ ਆ ਤੁਸੀਂ ਹੁਣ ਆਏ ਹੋ, ਉਦੋਂ ਪਹਿਲਾਂ ਕੁਛ ਨਹੀਂ ਵੇਖਿਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਤਾਂ ਆਹੀ ਕਰਦੇ ਆ ਵੀ ਖਾਣ ਨੂੰ ਤਾਂ ਦਾਣੇ ਵੀ ਨਹੀਂ ਰਹੇ ਤੇ ਸਾਡੀ ਮਦਦ ਕਰੇ ਜੀ ਨੇ ਵੱਧ ਤੋਂ ਵੱਧ ਹੁੰਦੀ ਆ।
ਜੀ
ਹਾਂਜੀ, ਆਪਣਾ ਆਪ ਦਾ ਵਾਹਣ ਸੀ ਜੀ, ਨਾ ਤੂੜੀ ਨਾ ਦਾਣੇ, ਇੱਕ ਮਰਲਾ ਵੀ ਨਹੀਂ ਰਿਹਾ, ਨਾ ਸੇਰ ਦਾਣੇ ਆ ਨਾ ਤੂੜੀ ਆ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ ਜੀ ਅੱਜ ਨੂੰ? ਹਾਂਜੀ, ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਸੀਰਾ ਸਿੰਘ ਜੀ।
ਅੱਛਾ, ਕੀ ਗੱਲਬਾਤ ਸੀਗੀ ਜੀ, ਕਿਸ ਤਰ੍ਹਾਂ ਅੱਗ ਤੇ ਕਾਬੂ ਪਾਇਆ
ਜਦੋਂ ਜੈਤੋ ਹੀ ਸੁਣਿਆ ਵੀ ਗੁਰਦੁਆਰੇ ਚੋਂ, ਇਹ ਉਹਦੀ ਭੱਜ ਪਏ। ਸਾਡੇ ਆਉਂਦੇ ਨਾਲ ਘੱਟੋ ਘੱਟ 50 ਕਿੱਲੇ ਮੱਚ ਗਈ ਤੇ ਸਾਡੇ ਆਉਂਦੇ ਨੂੰ ਜਿਹੜੀ ਇਹ ਆਈ ਸੀ ਅੱਗ ਬੁਝਾਉਣ ਵਾਲੀ, ਉਹ ਖਰਾਬ ਹੋਈ ਖੜੀ ਸੀਗੀ ਤੇ ਬਾਲਟੀਆਂ ਨਾਲ ਪਾਣੀ ਲੈ ਲੈ ਲੋਕ ਬਹੁਤ ਇਕੱਠੇ ਹੋ ਗਏ ਕਈ ਪਿੰਡਾਂ ਦੇ।
ਜੀ? ਜੀ, ਕਿੰਨੇ ਕੁ ਕਿੱਲਿਆਂ ਦੀ ਤੁਸੀਂ ਮੰਨ ਸਕਦੇ ਹੋ ਵੀ ਅੱਗ ਲੱਗੀ ਹੈ ਜੀ ਜਿਹੜੇ ਮੱਛੀ ਹੈ
ਮੇਰੇ ਹਿਸਾਬ ਨਾਲ ਕੋਠਾਂ ਤੋਂ ਲੈ ਕੇ 100 ਕਿੱਲੇ 10 ਪੈ ਗਏ, 100 ਕਿੱਲਾ ਮੱਚ ਗਿਆ।
ਜੀ? ਠੀਕ ਹੈ ਜੀ। ਤੇ ਕਿੰਨੇ ਪਰਿਵਾਰਾਂ ਦੀ ਸੀਗੀ ਜੀ ਇਹ?
ਇਹਦੇ ਕੀ ਕਹਿ ਹੁਣ ਜ਼ਿਆਦੇ ਜ਼ਿਆਦੇ ਹੋਣਗੇ।
ਇਹ ਪਰਿਵਾਰ ਜੀ ਸਾਰੇ ਛੋਟੇ ਹੀ ਆ, 5-7 ਕਿੱਲਿਆਂ ਵਾਲੇ ਹੀ ਆ ਸਾਰੇ, ਕੋਈ 5, 6, 7 ਬਸ,
ਹਾਂ, ਤੇ ਘੱਟੋ ਘੱਟ 12 13, 12 13 ਜ਼ਿਮੀਂਦਾਰਾਂ ਦੀ ਕਣਕ ਮੱਚ ਗਈ।
ਘੱਟ ਤੋਂ ਘੱਟ 15 ਹੋਣਗੇ।
ਅੱਛਾ, ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ ਫਿਰ ਜੀ?
ਇਹੀ ਹੈ ਵੀ ਇਹਨਾਂ ਨੂੰ ਜਿੰਨਾ ਕੁ ਇਹਨਾਂ ਨੂੰ ਨੁਕਸਾਨ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦਾ ਟਾਈਮ ਪਾ ਹੋ ਜੂ।
ਠੀਕ ਹੈ,
ਕਿਸੇ ਨੇ ਠੇਕੇ ਤੇ ਲਿਆ, ਕਿਸੇ ਦਾ ਆਪਦਾ ਹੀ ਸਭ ਦਾ ਗਿਆ।
ਠੀਕ ਹੈ।
ਹਾਂ।